ਰੂਪਨਗਰ - ਲੁਧਿਆਣਾ ਨੀਲੋਂ ਮਾਰਗ ਤੇ ਵਾਪਰੇ ਇੱਕ ਹਾਦਸੇ 'ਚ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ ਤੇ ਚਾਲੀ ਵਿਅਕਤੀ ਜ਼ਖਮੀ ਦੱਸੇ ਜਾ ਰਹੇ ਨੇ। ਇਹ ਭਿਆਨਕ ਸੜਕ ਹਾਦਸਾ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਕੇ ਵਾਪਸ ਆ ਰਹੀ ਸੰਗਤ ਦੀ ਟਾਟਾ ਚਾਰ ਸੌ ਸੱਤ ਅਤੇ ਟੈਂਪੂ ਟਰੈਵਲਰ ਨਾਲ ਹੋਈ ਟੱਕਰ ਦੌਰਾਨ ਵਾਪਰਿਆ। ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਹਾਂ ਗੱਡੀਆਂ ਦਾ ਨਾ ਸਿਰਫ ਭਾਰੀ ਨੁਕਸਾਨ ਹੋਇਆ, ਸਗੋਂ ਇਸ ਵਿੱਚ ਸਵਾਰ ਵਿਅਕਤੀਆਂ ਨੂੰ ਗੰਭੀਰ ਸੱਟਾਂ ਵੀ ਲੱਗੀਆਂ। ਜ਼ਖਮੀਆਂ ਨੂੰ ਰੂਪਨਗਰ ਅਤੇ ਸ਼੍ਰੀ ਚਮਕੌਰ ਸਾਹਿਬ ਦੇ ਸਿਵਲ ਹਸਪਤਾਲਾਂ ਵਿੱਚ ਭਰਤੀ ਕਰਵਾਇਆ ਗਿਆ ਹੈ। ਰੂਪਨਗਰ ਸਿਵਲ ਹਸਪਤਾਲ ਦੇ ਐਮਰਜੈਂਸੀ ਵਿਭਾਗ ਦੇ ਡਾਕਟਰ ਨੇ ਦੱਸਿਆ ਕਿ ਰਾਤ ਦੋ ਵਜੇ ਦੇ ਕਰੀਬ ਤਕਰੀਬਨ ਬਤਾਲੀ ਤਰਤਾਲੀ ਵਿਅਕਤੀ ਹਾਦਸੇ ਦਾ ਸ਼ਿਕਾਰ ਹੋਣ ਮਗਰੋਂ ਇੱਥੇ ਪੁੱਜੇ, ਜਿਨ੍ਹਾਂ ਵਿੱਚੋਂ ਦੋ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਸੀ। ਬਾਕੀਆਂ ਦੇ ਗੰਭੀਰ ਸੱਟਾਂ ਲੱਗੀਆਂ ਹੋਈਆਂ ਸਨ, ਜਿਨ੍ਹਾਂ ਵਿੱਚੋਂ ਚਾਰ ਪੰਜ ਦੀ ਹਾਲਤ ਜ਼ਿਆਦਾ ਖਰਾਬ ਹੋਣ ਕਾਰਨ ਪੀਜੀਆਈ ਭੇਜ ਦਿੱਤਾ ਗਿਆ ਹੈ। ਮਰੀਜ਼ਾਂ ਦਾ ਹਾਲ ਪੁੱਛਣ ਲਈ ਪਹੁੰਚੇ ਡੀਐਸਪੀ ਰੂਪਨਗਰ ਹਰਪਿੰਦਰ ਕੌਰ ਨੇ ਦੱਸਿਆ ਕਿ ਇਹ ਹਾਦਸਾ ਰੂਪਨਗਰ ਚਮਕੌਰ ਸਾਹਿਬ ਮਾਰਗ ਤੇ ਸਰਹੰਦ ਨਗਰ ਤੇ ਰੂਪਨਗਰ ਦੇ ਨੇੜੇ ਵਾਪਰਿਆ। ਉਹਨਾਂ ਦੱਸਿਆ ਕਿ ਹਾਦਸੇ ਦਾ ਕਾਰਨ ਓਵਰ ਸਪੀਡ ਲੱਗ ਰਿਹਾ ਹੈ। ਡਰਾਈਵਰ ਜ਼ਿਆਦਾ ਗੰਭੀਰ ਹਾਲਤ ਵਿੱਚ ਨੇ।
ਟੋਟਲ ਵੀਹ ਬੰਦੇ ਸਵਾਰ ਸੀ ਜੀ, ਬਾਕੀ ਦੋ ਡਰਾਈਵਰ ਸੀ, ਸੋ ਕੋਈ ਬਾਈਕ ਤੇ ਹੀ ਬੰਦੇ ਸੀ, ਕਿਉਂਕਿ ਆਲ ਆਫ ਅ ਸਡਨ ਇਸ ਤਰ੍ਹਾਂ ਦਾ ਹੋ ਗਿਆ ਤੇ ਬਹੁਤ ਸਾਰੇ ਲੋਕੀ ਇਹਦੇ ਵਿੱਚ ਫੱਟੜ ਹੋਏ ਨੇ। ਸੋ ਐਡਮਿਨਿਸਟ੍ਰੇਸ਼ਨ ਲੱਗੀ ਹੋਈ ਹੈ ਇਸ ਚੀਜ਼ ਨੂੰ, ਇਹਨਾਂ ਦੀ ਕਿੱਥੋਂ ਆਏ ਸੀ, ਕੀ ਇਹਨਾਂ ਦੀ ਆਇਡੈਂਟੀਟੀ, ਉਹ ਸਾਰਾ ਕੁਝ ਅਸੀਂ ਸਟੈਬਲਿਸ਼ ਕਰ।
ਸਾਡੇ ਕੋਲ ਐਮਰਜੈਂਸੀ 'ਚ ਰਾਤ ਨੂੰ ਤਕਰੀਬਨ ਚਾਲੀ ਬਿਆਲੀ ਕੁ ਮਰੀਜ਼ ਆਏ ਸੀਗੇ, ਜਿਨ੍ਹਾਂ ਵਿੱਚੋਂ ਤਕਰੀਬਨ ਦੋ ਕੇਸ ਹੈ ਜਿਨ੍ਹਾਂ ਦੀ ਆਪਣਾ ਡੈਥ ਹੋ ਚੁੱਕੀ ਹੈ। ਬਾਕੀ ਚਾਰ ਪੰਜ ਜਾਣੇ ਸੀਰੀਅਸ ਬਹੁਤ ਜ਼ਿਆਦਾ ਸੀ, ਜਿਨ੍ਹਾਂ ਨੂੰ ਮੌਕੇ ਤੇ ਪੀਜੀਆਈ ਭੇਜ ਦਿੱਤਾ ਹੋਇਆ। ਕੁਝ ਪੇਸ਼ੈਂਟ ਜਿਨ੍ਹਾਂ ਦੇ ਸੱਟਾਂ ਘੱਟ ਸੀ, ਉਹਨਾਂ ਦੀ ਛੁੱਟੀ ਹੋ ਗਈ ਹੈ, ਪਰ ਸਾਡੇ ਕੋਲ ਇੱਥੇ।